ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਫਾਰਮਰ ਵੀਰਾਂ ਨੂੰ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸ਼ਕਰੀ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਤੇ ਵੀਰ ਸਤਨਾਮ ਦੇ ਘਰ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਤੇ ਡੇਲੀ ਰੂਟੀਨ ਦੇ ਵਿੱਚ ਕੋਈ ਦੋ ਚਾਰ ਨਗ ਤੁਹਾਨੂੰ ਇਸ ਕਿੱਲੇ ਦੇ ਉੱਪਰ ਖੜੇ ਮਿਲ ਜਾਣਗੇ ਦੋਸਤੋ। ਨਵੇਂ ਪਸ਼ੂ ਆਉਂਦੇ ਰਹਿੰਦੇ ਆ ਤੇ ਪਹਿਲਾਂ ਵੀ ਕਾਫੀ ਵੀਡੀਓ ਪਾਈਆਂ ਨੇ ਆਪਾਂ ਇਸ ਘਰੋਂ ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਅੱਜ ਇਸ ਵੀਡੀਓ ਵਿੱਚ ਟੋਟਲ ਚਾਰ ਪਸ਼ੂ ਦਿਖਾਉਣੇ ਆ ਤੁਹਾਨੂੰ, ਤਿੰਨ ਗੱਭਣ ਆ, ਇੱਕ ਮੱਝ ਜਿਹੜੀ ਦੋਸਤੋ ਤੁਸੀਂ ਇਹ ਸਾਹਮਣੇ ਬੂਰੀ ਮੱਝ ਦੇਖ ਰਹੇ ਜੀ, ਇਹ ਸੂਈ ਆ। ਸੋ ਹਰ ਵਾਰ ਆਪਣੀ ਬੇਨਤੀ ਹੁੰਦੀ ਆ ਨਵੇਂ ਫਾਰਮਰ ਵੀਰਾਂ ਨੂੰ, ਜਿਹੜਾ ਵੀ ਕੋਈ ਖਰੀਦਦਾਰ ਦੋਸਤੋ ਆਉਂਦਾ ਵੀ ਗੱਭਣ ਪਸ਼ੂ ਆਪਣਾ ਤਿੱਪ ਕੇ ਚੌਂ ਥਣਾਂ ਦਾ ਤੇ ਸੋਇਆ ਸਵਾਇਆ ਪਸ਼ੂ ਕੋਈ ਵੀਰ ਦੋ ਟਾਈਮ ਚੋਲੇ, ਚਾਹੇ ਕੋਈ ਵੀਰ ਤਿੰਨ ਟਾਈਮ ਚੋਲੇ, ਉਹ ਤਸੱਲੀ ਤੁਸੀਂ ਕਰਨੀ ਆ, ਠੀਕ ਆ ਜੀ। ਅੱਜ ਇਕੱਤੀ ਜੁਲਾਈ ਆ ਤੇ ਸਮਾਂ ਮਾਰਨਿੰਗ ਦਾ ਕੋਈ ਦੋਸਤੋ ਸਾਢੇ ਨੌ ਪੌਣੇ ਦਸ ਕੁ ਵਜੇ ਦਾ, ਠੀਕ ਆ ਜੀ।
ਮੱਖੀਆਂ ਬਈ ਨੇ ਮੂੰਹ ਤੇ ਭੈਣ।
ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ ਬਾਈ ਸਤਨਾਮ ਸਿੰਘ ਦੇ ਨਾਲ। ਹੋਰ ਬਾਈ ਸਤਨਾਮ ਸਿੰਘ, ਕੀ ਹਾਲ ਨੇ?
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ, ਠੀਕ ਠਾਕ ਸਾਹਿਬ।
ਵਧੀਆ ਵਧੀਆ, ਚਲੋ ਮਹਾਰਾਜ ਦੀ ਕਿਰਪਾ।
ਹੋਰ ਕੋਮਲ ਸਿੰਘ?
ਵਧੀਆ ਵਧੀਆ ਸੰਧੂ ਸਾਹਿਬ, ਠੀਕ ਠਾਕ ਆ। ਹੋਰ ਤੁਸੀਂ ਸੁਣਾਓ ਕਿਦਾਂ?
ਠੀਕ ਆ, ਚੰਗੇ ਆ, ਚੰਗੇ ਆ ਸਾਹਿਬ ਜੀ, ਠੀਕ ਠਾਕ ਵਧੀਆ।
ਚਲੋ ਵਧੀਆ ਚਾਹੀਦਾ, ਮਹਾਰਾਜ ਕਿਰਪਾ ਕਰੇ।
ਤੇ ਅੱਛਾ, ਜਿੱਦਾਂ ਅੱਜ ਆਪਾਂ ਦੱਸਿਆ ਵੀ ਚਾਰ ਕੁ ਨਗ ਆਪਣੇ ਕੋਲ ਆ ਜੀ, ਇੱਕ ਸੂਈ ਆ ਬੂਰੀ
ਇੱਕ ਸੂਈ ਹੈ ਜੀ, ਬਾਕੀ ਤਿੰਨ ਆਪਣੇ ਦੋ ਗਾਵਾਂ ਗੱਭਣਾ ਜੀ ਤੇ ਇੱਕ ਆ ਮੈਂ ਗੱਭਣਾ ਜੀ।
ਆ, ਅੱਛਾ ਇਹ ਮੱਝ ਗੱਭਣ ਆ ਗਈ ਆ,
ਇਹ ਭਾਜੀ ਮੈਂ ਗੱਭਣ ਜੇ ਅੱਠਾਂ ਮਹੀਨਿਆਂ ਤੋਂ ਉੱਪਰ ਜੇ, ਦਸ ਪੰਦਰਾਂ ਦਿਨ।
ਠੀਕ ਆ ਜੀ।
ਹਾਂਜੀ, ਦੁੱਧ ਵੀ ਦਿੰਦੀ ਜੇ, ਮੰਨ ਲਓ ਉਹ ਹੀ ਥੋੜਾ ਬਹੁਤਾ ਥਣ ਥੁਣ ਮੰਨ ਲਓ ਕਿਲੋ ਖੰਡ ਹੀ ਦੁੱਧ ਚੈੱਕ ਪਾਸ ਕਰਾਉਣ ਵਾਲਾ ਜੀ।
ਤੇ ਚੈੱਕ ਪਾਸ ਕਰਾਉਣ ਵਾਲਾ ਹੀ ਹੈ ਕੰਮ ਆ, ਥਣ ਚੈੱਕ ਪਾਸ ਕਰਾ ਦੂਗੀ ਤੇ ਅੱਠਾਂ ਮਹੀਨਿਆਂ ਤੋਂ ਬਾਅਦ ਸਾਢੇ ਕੁ ਅੱਠ ਮਹੀਨੇ ਕੋਈ ਮੰਨ ਲੇ।
ਹਾਂਜੀ, ਐ ਥਣ ਪਾਸ ਕਰਾ ਦਾਂਗੇ ਜੀ। ਅੱਠਾਂ ਮਹੀਨਿਆਂ ਦਾ ਭਾਜੀ, ਸਾਢੇ ਕੁ ਅੱਠਾਂ ਮਹੀਨੇ ਗੱਭਣ ਚੈੱਕ ਕਰਾਈ ਆਪਾਂ, ਵੀਡੀਓ ਵਿੱਚ ਲਾ ਦਾਂਗੇ ਡਾਕਟਰ ਦੀ।
ਠੀਕ ਆ ਜੀ।
ਹਾਂਜੀ,
ਲਓ ਦੋਸਤੋ, ਵੀਡੀਓ ਵਿੱਚ ਆਪਾਂ ਜਿਹੜੀ ਦੋਸਤੋ ਚਲਾ ਦਾਂਗੇ, ਠੀਕ ਆ ਜੀ, ਸ਼ਾਰਟ ਦੇ ਵਿੱਚ।
ਗਰੰਟੀ ਆਪਣੇ ਕੋਲ ਭੈਣ ਭਰਾ ਚੈੱਕ ਕਰਾਉਣੀ ਚਾਹਵੇ ਚੈੱਕ ਵੀ ਕਰਾ ਸਕਦਾ।
ਠੀਕ, ਅੱਗੇ ਕਿੰਨਵੇਂ ਸੂਬੇ ਦੇ ਲਈ ਗੱਭਣ?
ਇਹ ਸੂਏ ਭਾਜੀ ਹੁਣ ਤੀਜੇ ਲਈ ਗੱਭਣ ਜੀ।
ਤੀਜੇ ਲਈ, ਠੀਕ ਆ ਜੀ,
ਹਾਂਜੀ,
ਬਾਕੀ ਭੈਣ ਭਰਾ ਦੀ ਸਮਝ ਮੰਨ ਲੈ, ਕਮੈਂਟ ਜਨਾ ਕੋਈ ਕਵੇ ਆਪਦੀ ਸਮਝ ਮੰਨ ਕੇ ਲਵੇ ਕਿਹਨੇ ਖਰੀਦਣੀ ਹੈ।
ਆਹੋ ਜੀ,
ਠੀਕ ਆ ਜੀ।
ਹਾਂਜੀ,
ਤਾਂ ਦੋਸਤੋ ਕੋਈ ਤੀਜਾ ਮੰਨ ਲੇ, ਕੋਈ ਚੌਥਾ ਮੰਨ ਲੇ, ਅੱਗੋਂ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆ।
ਕੋਈ ਗੱਲ ਨਹੀਂ, ਜਿੰਨਾ ਮਰਜ਼ੀ ਮੰਨ ਲੈ ਜੀ।
ਆਪਾਂ ਨੂੰ ਗੁੱਸਾ ਕੋਈ ਨਹੀਂ ਕਿਉਂਕਿ ਬਗਾਨੇ ਘਰੋਂ ਆਈ ਹੈ ਜੀ।
ਆ ਬਿਲਕੁਲ, ਤੇ ਇਹਦੇ 'ਚ ਕਿਹੜਾ ਗੁੱਸਾ ਕਰ, ਗੁੱਸੇ ਵਾਲੀ ਗੱਲ ਹੈ ਜੀ, ਠੀਕ ਆ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਸਰ।
ਲਿਆਓ ਨੀਲੀ ਦੀ ਦੋਸਤੋ ਹੈਗੀ ਬੱਗੀ ਮੋਛ ਵਾਲੀ ਆ, ਅੱਖ ਬਿੱਲੀ ਮਣਕੀ ਆ, ਅੱਠਾਂ ਸਾਢੇ ਅੱਠਾਂ ਮਹੀਨਿਆਂ ਦੀ ਦੋਸਤੋ ਘੱਟੋ ਘੱਟ ਮੰਨ ਕੇ ਕੋਈ ਵੀਰ ਸੌਦਾ ਕਰ ਲੇ।
ਜਾਓ, ਬਾਕੀ ਨੀਲੀ ਚ ਆਉਂਦੀ ਹੈ ਜੀ।
ਕੱਲ ਡਾਕਟਰ ਤੋਂ ਜਿਹੜੀ ਚੈੱਕ ਕਰਾਈ ਆ, ਠੀਕ ਆ ਜੀ, ਉਹ ਵੀ ਨਾਲ ਆਪਾਂ ਵੀਡੀਓ ਚਲਾ ਦਾਂਗੇ। ਵੈਸੇ ਕਿਸੇ ਵੀਰ ਨੇ ਤਸੱਲੀ ਕਰਨੀ ਆ ਤੇ ਡਾਕਟਰ ਤੋਂ ਸਿੱਧੀ ਵੀ ਤੁਸੀਂ ਤਸੱਲੀ ਕਰ ਸਕਦੇ ਜੇ ਇੱਥੇ ਆਣ ਕੇ। ਨੀਲੀ ਦੇ ਵਿੱਚ ਦੋਸਤੋ ਇਹ ਮੱਝ ਆ ਤੇ ਆਹ ਬਾਕੀ ਫੇਸ ਕੁਆਲਿਟੀ ਆ। ਦੁੱਧ ਦੋਸਤੋ ਡਰਾਈ ਪੀਰੀਅਡ ਹੀ ਚੱਲਣ ਡਿਆ। ਵੈਸੇ ਆਪਾਂ ਹਰ ਵਾਰ ਕਹਿੰਦੇ ਵੀ ਦੋ ਤਿੰਨ ਮਹੀਨੇ ਚਲੋ ਪਸ਼ੂ ਛੱਡੀ ਦਾ ਵੀ ਆ, ਫਿਲਹਾਲ ਥਣ ਪਾਸ ਜਿਹੜੇ ਕਰਾ ਦੂਗੀ, ਠੀਕ ਆ ਜੀ।
ਸਾਨੂੰ ਵਧੀਆ ਚੈੱਕ ਪਾਸ ਕਰਾ ਲੂਗੀ।
ਇੰਨਾ ਜਿਹੜਾ ਤਿੱਪਣ ਵਿੱਚ ਆਉਂਦਾ ਦੁੱਧ ਨਿਕਲਦਾ, ਠੀਕ ਆ ਜੀ, ਥਣ ਪਾਸ ਕਰਾ ਦੂਗੀ। ਪੂਛੋਂ ਲੰਡੀ ਆ ਦੋਸਤੋ, ਸਿੰਗਲ ਹੱਡੀ ਦੇ ਵਿੱਚ, ਪਤਲਾ ਪਿੰਡਾ, ਹਾਈਟ ਮੀਡੀਅਮ ਆ, ਠੀਕ ਆ ਜੀ। ਆਹ ਦੇਖੋ।
ਬਾਕੀ ਘਰ ਵਾਲਿਆਂ ਤੇ ਬਾਰਾਂ ਤੇਰਾਂ ਕਿਲੋ ਦੁੱਧ ਦਿੰਦੀ ਆ। ਵੇਖੋ ਪਤਲੀ ਚਮੜੀ ਦੀ ਵੇਖੋ ਜੀ।
ਅੱਛਾ ਜੀ, ਠੀਕ ਹੈ।
ਹਾਂਜੀ,
ਬਾਕੀ ਪਿੱਛੋਂ ਪੁੱਛਿਆ, ਬਾਕੀ ਥਣਾ ਥੁਣਾ ਦੇ ਐਨ ਬਰਾਬਰ ਸੀ,
ਮੈਂ ਨਾ ਥਾਣਾ ਥੁਣਾ ਆਪਣੀ ਗਰੰਟੀ ਆ ਤੇ ਕੋਈ ਗੱਲਬਾਤ ਹੀ ਨਹੀਂ ਹੈ।
ਠੀਕ ਹੈ ਜੀ।
ਹਾਂਜੀ,
ਲਓ ਵੀ ਭਰਾਵੋ, ਠੀਕ ਆ। ਤੇ ਸਤਨਾਮ ਬਾਈ, ਇਹ ਦਵਾਂਗੇ ਕਿੰਨੇ ਕੁ ਦੀ ਆਪਾਂ ਵੀਰ?
ਇਹ ਸੰਧੂ ਸਾਹਿਬ ਮੁੱਲ ਦੇ ਤਾਂ ਕਰਦੇ ਪੰਜਾਹ ਹਜ਼ਾਰ, ਦੇਖੋ ਕਰ ਦਾਂਗੇ ਮਾਨਤਾਨ, ਮੈਂ ਨਾ ਸੰਤਾਲੀ ਹਜ਼ਾਰ ਦੇ ਦਈਏ।
ਅੱਛਾ ਜੀ, ਸੰਤਾਲੀ ਦੀ
ਹਾਂਜੀ,
ਸੰਧੂ ਸਾਹਿਬ ਦੋ ਹੋਰ ਛੱਡ ਦਾਂਗੇ।
ਆ, ਪੰਤਾਲੀ ਪੰਤਾਲੀ
ਹਾਂਜੀ, ਪੂਰੇ ਪੰਤਾਲੀ ਦੀ ਦੇ ਦਾਂਗੇ।
ਚਲੋ ਪੰਤਾਲੀ ਦਾ ਪੂਰੇ ਦੇ ਦਾਂਗੇ।
ਦੀ। ਲਓ ਜੀ, ਪੰਤਾਲੀ ਹਜ਼ਾਰ ਦੀ ਦੋਸਤੋ ਮਿਲ ਜੂਗੀ, ਠੀਕ ਆ।
ਇਹ ਚੋਂ ਸੌ ਰੁਪਈਆ ਛੋੜ ਹੀ ਹੋਣੀ ਜੀ ਹੁਣ ਸੰਧੂ
ਠੀਕ ਹੈ
ਉਹ ਛੋਟੀ
ਸਾਹਿਬ।
ਜੀ, ਪੰਤਾਲੀ ਹਜ਼ਾਰ ਦੀ ਮਿਲ ਜੂਗੀ, ਠੀਕ ਆ।
ਹੋਣੀ ਇਹਨਾਂ ਚੋਂ।
ਬਾਕੀ ਪ੍ਰੋਪਰ ਤੁਸੀਂ ਇਹ ਮੱਝ ਦੇਖ ਲਈ ਆ, ਠੀਕ ਹੈ ਜੀ।
ਬਾਕੀ ਆ ਵੇਖੋ ਨੀਲੀ ਚ ਆਉਂਦੀ ਕੋਈ,
ਤਾਂ ਥਣ ਦੇ ਵਿੱਚ ਦੀ ਸਫਾਈ ਆ, ਚਾਰੇ ਅਗਲੇ ਪੈਰਾਂ ਦੇ ਵੀ ਥੋੜਾ ਬਹੁਤਾ ਜਵਾਬ ਮਿਲ ਜੂਗਾ, ਮਗਰਲੇ ਖੁਰ ਧੁੱਪੇ ਆ, ਹਵਾਨੇ ਲੇਵੇ ਤੇ ਡੱਬ ਆ, ਠੀਕ ਹੈ ਜੀ। ਤੇ ਹੈ ਬਿਲਕੁਲ ਪਤਲੇ ਪਿੰਡੇ ਦੇ ਵਿੱਚ।
ਮੈਂ ਨਾ ਪੂਰੀ ਪਤਲੀ ਚਮੜੀ ਆ ਵੇਖੋ ਸੰਧੂ ਸਾਹਿਬ।
ਹੂੰ
ਬਾਕੀ ਫੇਸ ਕੁਆਲਿਟੀ ਵੇਖੋ ਕਿੱਡੀ ਵਧੀਆ।
ਹੂੰ ਅੱਖਾਂ ਅੱਖਾਂ ਬੜੀਆਂ ਸੋਹਣੀਆਂ, ਬਿੱਲੀਆਂ ਅੱਖਾਂ ਨੇ।
ਹਾਂਜੀ ਹਾਂਜੀ,
ਬਾਕੀ ਸੀਵਨ ਨੂੰ ਨੀਲੀ ਰਾਵੀ ਦੇ ਲੱਗਾ ਗਾੜੀ।
ਅੱਛਾ ਜੀ, ਠੀਕ ਆ ਜੀ।
ਹਾਂਜੀ
ਤਾਂ ਦੋਸਤੋ ਅੱਗੇ ਗੱਬਣ ਵੀ ਜਿਹੜਾ ਨੀਲੀ ਰਾਵੀ ਸੀਮਨ ਤੋਂ ਹੀ ਆ। ਬਾਕੀ ਜ਼ਰੂਰ ਹੱਥ ਤੁਸੀਂ ਪਾ ਲਿਓ ਦੋਸਤੋ, ਪੰਤਾਲੀ ਹਜ਼ਾਰ ਦੇ ਵਿੱਚ ਤੁਹਾਨੂੰ ਮਿਲ ਜੂਗੀ। ਤੇ
ਸੌ ਰੁਪਈਆ ਛੋੜ ਕਰਾਂਗੇ ਸੰਧੂ ਸਾਹਿਬ ਪੰਤਾਲੀ ਹਜ਼ਾਰ ਤੋਂ।
ਜ਼ਰੂਰ ਜੀ ਜ਼ਰੂਰ, ਚਲੋ ਆਏਗਾ ਤਾਂ ਮਾਨਤਾਨ ਉਹ ਵੀ ਕਰਨਾ ਜ਼ਰੂਰੀ ਆ।
ਹਾਂਜੀ, ਕੋਈ ਨੀ ਕੋਈ ਨੀ ਕਰਾਂਗੇ ਮਾਨਤਾਨ ਆਏਗਾ ਭਾਜੀ।
ਅੱਛਾ ਸਤਨਾਮ ਭਾਈ, ਅੱਗੇ ਸੈਕਿੰਡ ਨੰਬਰ ਤੇ ਆ ਜਿਹੜੀ ਆਪਣੇ ਕੋਲ ਬੂਰੀ ਆ ਗਈ ਭਰਾ, ਇਹਦਾ ਕੀ ਵੇਰਵਾ?
ਹਾਂਜੀ, ਇਹ ਭਾਜੀ ਸੂਈ ਹੈ ਤਾਜੀ, ਇਹਨੂੰ ਹੋ ਗਿਆ ਹਫ਼ਤਾ ਕੁ ਹੋ ਗਿਆ ਜੀ।
ਇੱਕ ਹਫਤਾ ਹੋ ਗਿਆ, ਠੀਕ ਆ।
ਹਾਂਜੀ, ਤੇ
ਹਾਂਜੀ, ਅੱਠ ਕਿਲੋ ਦੁੱਧ ਆ ਪੂਰਾ ਲੀਟਰ ਵਾਲਾ ਇਹਦੇ ਥੱਲੇ।
ਅੱਠ ਕਿਲੋ ਦੁੱਧ, ਹਫਤੇ ਦੀ ਸੂਈ, ਮਗਰ ਕੱਟਾ ਸੀ ਇਹਦੇ?
ਐ ਪੂਰਾ ਭੈਣ ਭਰਾ ਆ ਕੇ ਦੋ ਟਾਈਮ ਚਲੇ। ਹਾਂਜੀ,
ਕੱਟਾ ਸੀ ਮਗਰ,
ਹਾਂਜੀ, ਕੱਟਾ।
ਮਗਰ ਕੱਟਾ ਜੀ।
ਠੀਕ ਆ ਜੀ। ਲਓ ਦੋਸਤੋ ਹਫਤੇ ਦੀ ਸੂਈ ਆ, ਉੱਚਾ ਖੁੱਲਾ ਸਿੰਗ, ਹਾਈਟ ਮੀਡੀਅਮ ਦੇ ਵਿੱਚ ਆ, ਠੀਕ ਹੈ ਜੀ।
ਬਾਕੀ ਥਾਂ ਦੇ ਵਿੱਚ ਪੂਰੀ ਸਾਫ।
ਮੀਡੀਅਮ ਹਾਈਟ, ਦਰਮਿਆਨੀ ਹਾਈਟ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਥਣ ਭਾਂਡੇ ਦੀ ਬੜੀ ਸਾਫ ਸੁਥਰੀ ਆ, ਵੇਖੋ,
ਬਾਕੀ ਚੋਣ ਚਾਣ ਬਹੁਤ ਪੋਲੀ ਐ ਮੇਰੇ ਰੂਮ ਵਾਂਗੂ ਹੀ।
ਠੀਕ ਹੈ ਜੀ। ਸੋ ਬਖਾਲਾ ਬਹੁਤ ਸੋਹਣਾ, ਜਿਵੇਂ ਆਪਾਂ ਤੁਹਾਨੂੰ ਤੋੜ ਕੇ ਵੀ ਦਿਖਾਉਣੇ ਆ, ਕੋਮਲ ਬਾਈ ਖੋਲੀ ਮਾੜਾ ਤੋੜ ਕੇ ਵੀ ਦਿਖਾਉਣੇ ਆ ਦੋਸਤੋ।
ਖੋਲੋ
ਨਿਸ਼ਾਨ ਵੇਖੋ ਚਾਰੇ ਖੁਰਾਂ ਦੇ ਉੱਪਰ, ਚਾਰੇ ਪੈਰ ਧੁੱਪੇ ਆ, ਸੂਹ ਤੇ ਨਿਸ਼ਾਨ, ਮੱਥੇ ਬੱਲ, ਠੀਕ ਹੈ ਜੀ। ਅੱਖਾਂ ਦੇ ਵਿੱਚ ਥੋੜਾ ਥੋੜਾ ਜਵਾਬ। ਤੇ ਅੱਠ ਕਿਲੋ ਕੋਈ ਹਫ਼ਤੇ ਖੰਡ ਦੀ ਸੂਈ ਆ, ਅੱਠ ਕਿਲੋ ਦੁੱਧ ਤੇ ਲੰਬੀ ਪੂਛ, ਸਿੰਗਲ ਹੱਡੀ ਦੇ ਵਿੱਚ ਪਤਲਾ ਪਿੰਡਾ ਬਿਲਕੁਲ, ਠੀਕ ਹੈ ਜੀ। ਇਹ ਜਿਹੜੇ ਦੋਸਤੋ ਕਰੈਕਟਰ ਆ ਇਸ ਮੱਝ ਦੇ। ਤੇ ਸੂਆ ਮੇਰਾ ਵੀਰ ਕੋਈ ਤੀਜਾ ਮੰਨ ਲਏ, ਠੀਕ ਆ।
ਤੂੰ ਆ ਭਾਜੀ ਕੋਈ ਆਪਦੀ ਮਰਜ਼ੀ ਨਾਲ ਕੋਈ ਤੀਜਾ ਮੰਨ ਲਏ, ਕੋਈ ਦੂਜਾ ਚੌਥਾ ਮੰਨ ਲਏ, ਆਪਣੀ ਮਰਜ਼ੀ ਨਾਲ ਭੈਣ ਭਰਾ ਕੋ ਮੰਨ ਲਏ।
ਹਾਂ, ਬਾਕੀ ਤੋਰਾ ਤਾਰਾ ਵੇਖੋ, ਲੇਵਾ ਲੂਆ ਦੋਸਤੋ ਬਹੁਤ ਸੋਹਣਾ ਬਖਾਲਾ ਇੱਕ ਸਾਰ
ਬਾਕੀ ਦੁੱਧ ਅੱਠ ਕਿਲੋ ਐ ਬਣਾ ਕੇ ਦੇਵਾਂਗੇ ਲੀਟਰਾਂ ਵਾਲਾ, ਕੋਈ ਦੋ ਟਾਈਮ ਭੈਣ ਭਰਾ ਚੋਲੇ।
ਆ। ਬਿਲਕੁਲ ਜੀ ਬਿਲਕੁਲ, ਜਿੱਦਾਂ ਵੀ ਆਪਾਂ ਨੇ ਵੀ ਜਿੱਦਾਂ ਵੀ ਤਸੱਲੀ ਕਹਿਦੀ ਹੁੰਦੀ ਆ, ਉਦਾਂ ਤਸੱਲੀ ਕਰਾ ਕੇ ਵੀਰਾਂ ਦੀ ਤੋਰੋ।
ਆਹ ਕੱਟਾ ਜੀ ਮਗਰੇ ਦਾ ਕਾਲਾ, ਮੈਂ ਨਾ ਪੂਰੀ ਤਸੱਲੀ ਕਰਕੇ। ਹਾਂਜੀ, ਆਹ ਵੇਖੋ ਕੱਟਾ ਜੀ,
ਲਓ ਜੀ, ਆਹ ਮਗਰ ਕਟਾ, ਠੀਕ ਆ ਜੀ, ਆਹ ਕਟਾ ਮਗਰ ਤੇ ਬਾਕੀ
ਆਹ ਆਹ ਨਾੜੂ ਵੀ ਨਾਲ ਹੀ ਥੋੜਾ ਜਿਹਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂ,
ਕੂਲਾ ਹੀ ਬੱਚਾ, ਬਾਕੀ ਤੁਸੀਂ ਦੇਖ ਹੀ ਲਿਆ ਭਰਾਵੋ। ਤੇ ਬਾਕੀ ਸਤਨਾਮ ਸਾਹਿਬ ਚੋਣ ਚਾਣ ਕਿਵੇਂ ਵੀਰ?
ਚੋਣ ਜਾਣ ਭਾਜੀ ਐ ਬਿਲਕੁਲ ਪੋਲੀ ਜੇ। ਬਾਕੀ ਥਣ ਚ ਕੋਈ ਬਾਹਰ ਘਾਟ ਨਹੀਂ, ਕੋਈ ਚੱਕਰ ਨਹੀਂ ਉਹੋ ਜਿਹਾ।
ਠੀਕ ਹੈ, ਠੀਕ ਹੈ ਜੀ,
ਹਾਂਜੀ, ਕੋਈ ਬਾਹਰ ਗੱਲਬਾਤ ਹੋਊ ਤੇ ਦੱਸੀ ਜਾਊਗੀ ਵੀਡੀਓ 'ਚ।
ਹਾਂ ਸਹੀ ਹੈ ਜੀ।
ਬਾਕੀ ਸੰਧੂ ਸਾਹਿਬ ਨਾਲ ਨੀਲੀ ਆ, ਨੀਲੀ ਰਾਵੀ ਦੀ ਆ, ਨਾਲ ਬੂਰੀ ਆ, ਨਾਲ ਤਿਲਾਂ ਵਾਲੀ ਆ, ਚਾਰ ਪੰਜ ਗੁਣ ਇੱਕੇ ਮੈਂ ਦੀ ਆ ਜੀ।
ਹੂੰ ਹਾਂ ਬਿਲਕੁਲ ਜੀ ਬਿਲਕੁਲ। ਲਓ ਜੀ, ਠੀਕ ਹੈ ਜੀ। ਸੋ ਥਣ ਥੁਣ ਜਿਹੜਾ ਦੋਸਤੋ ਬੜਾ ਕੁਆਲਿਟੀ ਵਾਲਾ, ਦੇਖੋ ਤੁਸੀਂ ਚੌਂ ਗੁੱਠਾਂ ਦੇ, ਚੌਂ ਨੁਕਰਾਂ ਦੇ ਇੱਕੋ ਜਿਹਾ ਥਣ, ਠੀਕ ਹੈ ਜੀ।
ਮੈਂ ਨਾ ਪੂਰੇ ਥਾਣਾ ਇੱਕੋ ਪੀੜੀ ਦੇ ਪਾਵੇ ਵਰਗੇ ਥਾਣਾ ਸੰਧੂ ਸਾਹਿਬ।
ਵੈਸੇ ਸੁਬਾਹ ਚਵਾਈ ਆਪਾਂ ਕਿੰਨੇ ਕੁ ਵਜੇ ਕੀਤੀ ਹੈ?
ਆਪਾਂ ਭਾਜੀ ਉਹ ਮੰਨ ਲਓ ਛੇ ਵਜੇ ਦੇ ਚਵਾਈ ਕਰਦੇ ਆ ਜੀ।
ਛੇ ਕੁ ਵਜੇ।
ਹਾਂਜੀ,
ਹੁਣ ਤਕਰੀਬਨ ਚਲੋ ਗਿਆਰਾਂ ਕੁ ਵਜਣ ਡਏ ਤੇ ਸ਼ਾਮ ਨੂੰ ਕਰਮ ਵਾਲੀ ਬਣਦੀ ਬੁਣਦੀ ਉਦੋਂ ਲੇਵਾ ਬੜਾ ਸੋਹਣਾ।
ਆਹੋ ਗਿਆਰਾਂ ਕੁ ਵਜੇ ਦੇ ਆਪਾਂ। ਮੈਂ ਨਾ ਸ਼ਾਮ ਨੂੰ ਭਾਜੀ ਆ ਇੱਥੇ ਆਉਂਦੀ ਪੂਰੀ ਬਣਦੀ ਹੈ ਤੇ ਕੋਈ ਗੱਲ ਹੀ ਨਹੀਂ।
ਹਾਂ ਲਓ ਜੀ, ਬਾਕੀ ਥਣ ਲੇਵੇ ਦੀ ਦੋਸਤੋ ਸਾਫ ਸੁਥਰੀ ਆ, ਕੋਈ ਭਰਾ ਬੇਧੜਕ ਬੇਚਿੰਤ ਸੌਦਾ ਕਰ ਸਕਦਾ, ਇੱਥੇ ਆਣ ਕੇ ਆਪਦੀ ਚੋਕੇ ਵੇਖ ਸਕਦਾ, ਠੀਕ ਹੈ ਜੀ।
ਹਾਂਜੀ, ਥਣ ਲੇਵੇ ਦੀ ਸਾਫ ਸੁਥਰੀ ਕੋਈ। ਹਾਂਜੀ,
ਤੇ ਇਹ ਮੱਝ ਆ ਬੂਰੀ, ਮਗਰ ਕੱਟਾ ਮੇਲ ਕਾਫ। ਤੇ ਕਿੰਨੇ ਦੀ ਦੇ ਦਈਏ ਫਿਰ?
ਇਹ ਭਾਜੀ ਮੁੱਲ ਤੇ ਸੱਠ ਹਜ਼ਾਰ ਕਰਦੇ ਆ ਤੇ ਸੱਠ ਤੋਂ ਤਿੰਨ ਛੱਡ ਦਈਏ ਜੀ।
ਆ ਸੱਠ ਚੋਂ ਸਤਵੰਜਾ ਦੀ,
ਹਾਂਜੀ, ਹਾਂ ਸਤਵੰਜਾ ਦੇ।
ਸੰਧੂ ਸਾਹਿਬ ਸਤਵੰਜਾ ਦੀ ਨਹੀਂ ਦੇਣੀ, ਹਾਂ ਤੇ ਨਾ ਮੈਂ ਸਾਢੇ ਪਚਵੰਜਾ ਹਜ਼ਾਰ ਦੀ ਦੇਵਾਂਗੇ।
ਆ ਸਾਢੇ ਪਚਵੰਜਾ ਦੀ।
ਹਾਂ,
ਉੜਦੀਆਂ ਵਾਲੇ ਕੰਮ ਕਰ ਦੇਣਾ,
ਲੈ ਲੈ ਜੀ
ਉਹ ਚੋਂ ਛੋੜ ਕਰ ਦਾਂਗੇ ਸੌ ਰੁਪਈਆ ਜੀ।
ਸੌ ਦੋ ਸੌ ਛੋਟ ਕਰ ਦਾਂਗੇ।
ਹਾਂਜੀ,
ਸਾਢੇ ਪਚਵੰਜਾ ਦੀ, ਵਿੱਚੋਂ ਛੋਟ ਸੌ ਰੁਪਈਆ ਦੋਸਤੋ, ਠੀਕ ਆ।
ਬਾਕੀ ਕੋਈ ਨਹੀਂ, ਮਾਨਤਾਨ ਥੋੜਾ ਬਹੁਤਾ ਕਰਦਾ, ਕੋਈ ਗੱਲ ਨਹੀਂ, ਕੋਈ ਸੌ ਪੰਜਾਹ ਦਾ ਕੋਈ ਚੱਕਰ ਨਹੀਂ।
ਸਹੀ ਹੈ ਜੀ, ਬਿਲਕੁਲ ਬਿਲਕੁਲ। ਬਾਕੀ ਪੂਰੀ ਖਰੀ ਆ ਦੋਸਤੋ ਦੁੱਧ ਦੱਧ ਵਾਲੇ ਪਾਸਿਓ। ਸੋ ਜਿਹੜੇ ਵੀਰ ਨੇ ਨਾਰਮਲ
ਸਾਹਿਬ ਚੋਗੇ ਅਗਲਾ ਦੋ ਡੰਗ ਚਾਰ ਡੰਗ ਤਸੱਲੀ ਕਰੇ ਆਪਦੀ।
ਹੂੰ
ਹਾਂਜੀ, ਜਿੰਨੇ ਰੁਪਈਏ ਲਾਉਣੇ ਆ ਆਪਾਂ ਤਸੱਲੀ ਕਰਕੇ ਲਿਆ, ਨੁਕਸ ਮੈਂ ਇੱਕ ਰੁਪਈਏ ਦਾ ਨਹੀਂ ਹੋਊਗਾ।
ਹਾਂ, ਬਾਕੀ ਇਹਦੇ ਭਾਜੀ ਬੋਲੇ ਤੋਂ ਬਾਹਰ ਨਿਕਲੀ, ਇਹਦੇ ਕੱਚਾ ਉਹ ਦੁੱਧ ਹੀ ਆ ਜਿਹੜਾ ਮੰਨ ਲਿਆ ਤੇ ਬੋਲੇ ਤੋਂ ਅੱਠ ਕਿਲੋ ਤੇ ਬੋਲਾ ਹੀ ਥੱਲੇ ਬੋਲੇ ਤੋਂ ਬਾਹਰ ਕੱਲ ਹੀ ਨਿਕਲੀ, ਕੱਲ ਪਰਸੋਂ ਜੀ।
ਆ ਬਿਲਕੁਲ ਜੀ ਬਿਲਕੁਲ ਠੀਕ ਆ ਜੀ।
ਹਾਂਜੀ,
ਲਓ ਵੀ ਭਰਾਵੋ ਇਹ ਮੱਝ, ਬਾਕੀ ਬੱਚਾ ਤੁਹਾਨੂੰ ਦਿਖਾਤਾ ਤੇ ਨਾੜੂ ਜਿਹੜਾ ਬੱਚੇ ਦੇ ਨਾਲ ਥੋੜਾ ਜਿਹਾ ਤੁਹਾਨੂੰ ਨਜ਼ਰ ਵੀ ਆਊਗਾ।
ਬੱਚਾ ਦਿਖਾਤਾ ਤੁਹਾਨੂੰ।
ਵੈਸੇ ਅਜੇ ਬੌਲੇ ਤੋਂ ਬਾਹਰ ਹੀ ਵੀਰ ਦੱਸ ਰਿਹਾ, ਚਲੋ ਕੋਈ ਦੁੱਧ ਮੰਨ ਲਏ ਹੁਣ ਅੱਠ ਕਿਲੋ ਸੀਗਾ। ਇੱਕ ਵੈੜ ਦੋਸਤੋ ਦਿਖਾਉਣੇ ਆ, ਬਹੁਤ ਸੋਹਣੀ ਥੱਲਿਓਂ ਬਣੀ ਬੁਣੀ ਪਈ ਆ। ਇਹ ਗੱਭਣ ਵੈੜ ਤੁਹਾਨੂੰ ਦਿਖਾ ਰਹੇ ਆ ਆਪਾਂ, ਠੀਕ ਆ ਜੀ।
ਦੇਖੋ ਜੀ ਗੱਬਣ ਜੀ ਢਿੱਲਾਂ
ਭਾਵੇਂ ਦੋਵੇਂ ਪਾਸੇ ਦੋਵੇਂ ਜਾਣੇ ਬਹਿ ਜਾਓ,
ਆਹ ਦੇਖੋ ਜੀ, ਠੀਕ ਹੈ ਜੀ, ਪੂਰਾ ਪੱਥਰ ਵਰਗਾ ਲੇਵਾ ਦੋਸਤੋ।
ਢੁੱਲਾਂ ਬਾਕੀ ਬਹੁਤ ਜੇ ਬਾਨੀ ਬੁਨੀ ਗਾਂ ਚੰਗੀ ਜੇ।
ਆਰਡਰ ਦੀ ਕੁਆਲਿਟੀ ਬੜੀ ਸੋਹਣੀ ਆ, ਫਿਕਸ ਚੱਡੇ ਦੀ ਆ।
ਥਣ ਥਣ ਬਹੁਤ ਐ ਪੂਰਾ ਫਿਕਸ ਆਰਡਰ ਜੀ।
ਆਹ ਦੇਖੋ ਜੀ, ਥਣ ਦੀ ਕੁਆਲਿਟੀ ਵੇਖੋ, ਬਹੁਤ ਸੋਹਣਾ ਥਣ ਆ, ਮੁੱਠੀਦਾਰ
ਕੋਈ ਡਰਦੀ ਆ।
ਹੈ। ਪਹਿਲੇ ਕਿ ਦੂਜੇ ਸੂਬੇ ਆ?
ਬਾਕੀ ਸੰਧੂ ਸਾਹਿਬ ਬਈ ਕੋਈ ਭੈਣ ਭਰਾ ਪਹਿਲੇ ਮੰਨ ਲੈ, ਕੋਈ ਦੂਜੇ ਮੰਨ ਲੈ, ਬਾਕੀ ਕੋਈ ਚੱਕਰ ਨਹੀਂ, ਛੱਡ ਛੂੜ ਵਾਲਾ ਕੋਈ ਗੱਲਬਾਤ ਨਹੀਂ, ਜਿੱਦਾਂ ਮਰਜ਼ੀ ਆ।
ਆ ਨਹੀਂ ਆਇਆ ਤਾਂ ਸੀਲ ਸਾਊ ਆ।
ਬਹੁਤ ਠੰਡੀ ਲਾਓ ਆ ਕੈਮਰਾ ਕਰ ਥੋੜਾ ਕਰਦੀ, ਕੋਈ ਚੱਕਰ ਨਹੀਂ, ਜੇ ਉਧਰ ਬਹਿ ਜਾਓ ਉਧਰ ਬਹਿ ਜਾਓ, ਕੋਈ ਗੱਲਬਾਤ ਨਹੀਂ।
ਹਾਂ ਆ ਠੀਕ ਆ ਜੀ,
ਹਾਂਜੀ, ਬਾਕੀ ਭਾਈ ਫਿਕਸ ਆਰਡਰ ਦੀ ਹੈ, ਕੋਈ ਉਹ ਹਜ਼ਾਰ ਦੇ ਢਿੱਲਾ ਢੁੱਲਾ ਜਿਹਾ ਨਹੀਂ।
ਠੀਕ ਆ ਜੀ। ਲਓ ਵੀ ਆਹ ਫੇਸ ਕੁਆਲਿਟੀ ਇਹਦੀ ਵੇਖੋ, ਠੀਕ ਹੈ, ਬੋਦੀ ਵਾਲੀ ਬਿਲਕੁਲ ਛੋਟਾ ਜਿਹਾ ਕੰਨ। ਸੂਆ ਦੋਸਤੋ ਕੋਈ ਦੂਜਾ ਹੀ ਮੰਨ ਲਏ ਵੀਰ, ਪਹਿਲਾ ਮੰਨ ਲਏ, ਬਾਕੀ ਸਮਝ ਵੈਸੇ ਪਹਿਲਣ ਵੀ ਹੋ ਸਕਦੀ ਹੈ, ਦੂਜੇ ਵੀ ਹੋ ਸਕਦੀ।
ਕੋਈ ਦੂਜਾ ਮੰਨ ਲੈ ਭਾਈ, ਕੋਈ ਪਹਿਲਾ ਮੰਨ ਲਿਆ ਹੋਵੇ ਸਮਝਣਾ। ਹਾਂਜੀ, ਬਾਕੀ ਘਰ ਵਾਲੇ ਤੇ ਪਹਿਲਾਂ ਆਂਦੇ, ਬਾਕੀ ਵੇਖੋ ਹੁਣ ਦੁੱਧ ਭਾਜੀ ਇਹਨੇ ਬਾਰਾਂ ਤੇਰਾਂ ਕਿਲੋ ਕੱਢੀ ਨਾ ਇਹ ਬੱਚੀ ਨਾ, ਬਹੁਤ ਨਿੱਗਰ ਇਹ ਕੱਢਦੀ, ਮੰਨ ਲਓ ਪੰਜ ਸੱਤ ਦਿਨ ਕੱਢ ਲੈ ਨੇ ਬੱਚੀ ਨੇ, ਬਹੁਤ ਪਾਉਂਦਾ ਇਹਨੇ।
ਥਾਣ ਥੂਣ ਦੀ ਕੁਆਲਿਟੀ ਵੇਖੀ ਆ ਤੇ ਹਾਂਜੀ ਹਾਂਜੀ ਹੈ ਬੜੀ ਨਿੱਗਰ ਨੁੱਗਰ ਪਿੰਡੇ ਦੀ। ਹੂੰ ਠੀਕ ਹੈ ਜੀ,
ਬਾਕੀ ਥਣ ਥੁਣ ਐ ਲੱਗਾ ਪੂਰਾ, ਹੱਥੀ ਚਵਾਈ ਵਾਲਾ ਥਣ ਲੱਗਾ ਜੀ।
ਬਿਲਕੁਲ। ਲਓ ਦੋਸਤੋ ਲੇਵੇ ਦੀ ਵੀ ਪੂਰੀ ਨਿੱਗਰ ਤੇ ਪਿੰਡੇ ਦੀ ਵੀ ਪੂਰੀ ਨਿੱਗਰ ਆ, ਠੀਕ ਆ ਜੀ। ਵੱਛੀ ਵੈਸੇ
ਬਾਕੀ ਕੋਈ ਕਾਲੀ ਨਹੀਂ ਪੈਂਦੀ ਐ, ਮਜੇ ਨਾਲ ਤੁਰਨੀ।
ਹਾਂ, ਕੋਈ ਕਾਹਲੀ ਵਾਲਾ ਕੋਈ ਚੱਕਰ ਹੀ ਨਹੀਂ ਜੀ।
ਆ ਸਾਰੀ ਖੂਬਸੂਰਤ ਆ, ਬਹੁਤ ਵਧੀਆ ਵੱਛੀ ਆ, ਠੀਕ ਹੈ ਜੀ। ਸੋ ਤੋਰੇ ਤੂਰੇ ਤੋਂ ਤੁਸੀਂ ਦੇਖ ਲਿਆ, ਸੋ ਬਿਲਕੁਲ ਨਰਮ ਜੀ ਜਿਹੜੀ ਦੋਸਤੋ ਤੁਰਨ ਫਿਰਨ ਦੇ ਵਿੱਚ ਆ, ਬਿਲਕੁਲ ਨੈਚੁਰਲੀ ਜਿਹੜੀ ਆ, ਬਿਲਕੁਲ ਠੰਡੀ ਆ। ਇਧਰਲੇ ਪਾਸੇ ਤੁਹਾਨੂੰ ਉਲਟ ਬਹਿਣੀ ਵਾਲੀ ਸਾਈਡ ਤੋਂ ਥਣ ਵਿਖਾ ਦਈਏ ਆਪਾਂ ਨੇੜੇ ਤੋਂ ਇੱਕ ਵਾਰੀ। ਆਹ ਲਓ ਕਰੋ ਚੈੱਕ ਜੀ, ਠੀਕ ਹੈ ਜੀ। ਅੱਛਾ ਤੇ ਸਤਨਾਮ ਇਹਦਾ ਫਿਰ ਮੁੱਲ ਡਿਮਾਂਡ ਕੀ ਦੱਸੋ?
ਇਹਦਾ ਡਿਮਾਂਡ ਭਾਜੀ ਕਰਦੇ ਆ ਬਤਾਲੀ ਹਜ਼ਾਰ ਤੇ ਬਾਕੀ ਕੋਈ ਨਹੀਂ ਭੈਣ ਭਰਾ ਮਾਨਤਾਨ ਕਰ ਦਾਂਗੇ।
ਆਹ ਬਤਾਲੀ ਚਾਲੀ ਦੀ,
ਸੰਧੂ ਸਾਹਿਬ ਪੂਰੇ ਚਾਲੀ ਦੀ ਦੇ ਦਾਂਗੇ। ਹਾਂਜੀ,
ਚਲੋ ਚਾਲੀ ਦਾ ਕਰ ਦਾਂਗੇ ਮਾਨਤਾਨ, ਹੋਰ ਹਜ਼ਾਰ
ਹੋਰ ਕੁਛ?
ਕੋਈ ਗੱਲ ਨੀ,
ਛੱਡ ਦਾਂਗੇ ਜੀ।
ਲੈ
ਮੌਕੇ ਤੇ ਕਰਨਾ ਥੋੜਾ ਬੜਾ ਹੋਰ।
ਹਾਂਜੀ, ਫੜ ਲਓ ਫੜ ਲਓ ਕਰਦਾ।
ਲੈ ਫੜ ਲਓ ਫੜ ਲਓ ਹੋ ਜਾਣੀ ਜੀ।
ਬਾਕੀ ਭੈਣ ਭਰਾ ਕੋਈ ਫੋਨ ਫਾਨ ਕਰੇ ਕੋਈ ਗੱਲ ਨਹੀਂ, ਹੋਰ ਮਾਨਤਾਨ ਜਿੰਨਾ ਹੋਊ ਆਪਾਂ ਕਰਾਂਗੇ, ਕੋਈ ਗੱਲ ਨਹੀਂ ਭਾਜੀ।
ਠੀਕ ਹੈ ਜੀ।
ਹਾਂਜੀ,
ਆ ਤੁਸੀਂ ਰੇਟ ਪਹਿਲਾਂ ਹੀ ਆਪਾਂ ਜ਼ਿਕਰ ਕੀਤਾ ਵੀ ਰੇਟ ਜਿੰਨੇ ਵੀ ਆ ਜਰਮਨ ਤੇ ਜਾਇਜ਼ ਹੀ ਹੁੰਦੇ ਆ, ਜਾਇਜ਼ ਹੀ ਰੇਟ ਹੁੰਦਾ, ਕੋਈ ਸ਼ੂਕਰ ਜੀ ਨਹੀਂ, ਨਾ ਕੋਈ ਛੜਾਕਲ ਜੀ ਆ।
ਰੇਟ ਭਾਜੀ ਆਪਣੇ ਜੈਨੂਅਨ ਹੀ ਹੁੰਦੇ ਆ। ਵੇਖੋ ਬਾਕੀ ਵੱਛੀ ਕੋਈ ਉਹ ਜਿਸ ਤਰ੍ਹਾਂ ਮਰਜ਼ੀ, ਕੋਈ ਗੱਲ ਹੀ ਨਹੀਂ, ਛਾੜਨ ਵਾਲਾ ਪਤਾ ਹੀ ਨਹੀਂ ਇਹਨੂੰ ਜੀ।
ਬਾਕੀ ਆ ਤੁਸੀਂ ਵੇਖੋ ਸੀਲੀਆਂ ਸੂਲੀਆਂ ਜਿਹੜੀਆਂ ਆਪਾਂ ਨਾਲ ਦੀ ਨਾਲ ਹੀ ਚੈੱਕ ਕਰਾ ਦਿੱਤੀਆਂ ਪਸ਼ੂ ਦੀਆਂ, ਠੀਕ ਆ।
ਆਹ ਵੇਖੋ ਜੀ, ਇਹ ਜਿਸ ਤਰ੍ਹਾਂ ਪਹਿਲਾਂ ਵੱਛੀ ਆ, ਜਿੱਦਾਂ ਮਰਜ਼ੀ ਆ, ਕੋਈ ਚੱਕਰ ਨਹੀਂ ਹੋ ਲਓ।
ਤੇ ਸੱਜੇ ਖੱਬੇ ਜਿੱਦਾਂ ਮਰਜ਼ੀ ਬੈਠੇ ਆ ਤਸੱਲੀ ਕਰੋ।
ਬਾਕੀ ਥਣ ਥੁਣ ਪੂਰਾ ਆਇਆ ਹੱਥੀ ਚਵਾਈ ਵਾਲਾ ਵੇਖੋ ਜੀ, ਆਹ ਵੇਖੋ ਕੋਈ ਚੱਕਰ ਨਹੀਂ ਹੋ ਜਾ।
ਹੂੰ
ਬਹੁਤ ਠੰਡੀ ਸੀਲ ਹੈ ਜੀ।
ਲਓ ਵੀ ਦੋਸਤੋ, ਠੀਕ ਆ ਜੀ। ਸੋ ਮੋਸਟਲੀ ਘਰਾਂ ਦੇ ਵਿੱਚ ਦੋਸਤੋ ਭੈਣਾਂ ਭੂਣਾਂ ਚਵਾਈ ਕਰਦੀਆਂ ਨੇ ਤੇ ਬਹੁਤ ਲਾਇਕ ਪਸ਼ੂ ਆ, ਠੀਕ ਆ ਜੀ। ਠੰਡਾ ਧੀਰਾ ਸੀਲ ਸਾਊ। ਤੇ ਰੇਟ ਤੁਹਾਨੂੰ ਦੱਸ ਹੀ ਦਿੱਤਾ, ਵਿੱਚੋਂ ਛੋੜ ਛੱਪੇ ਖੁੱਲੇ ਜਿੰਨੀ ਵੀ ਗੁੰਜਾਇਸ਼ ਆ ਉਹਨੇ ਮਾਨਤਾਨ ਕਰਤੇ ਆ।
ਚਾਲੀ ਚੋਂ ਭਾਜੀ ਇੱਕ ਹਜ਼ਾਰ ਛੱਡ ਦਾਂਗੇ, ਕੋਈ ਗੱਲ ਨਹੀਂ, ਬਾਕੀ ਹੋਰ ਮਾਨਤਾਨ ਕਰ ਦਾਂਗੇ ਭੈਣ ਭਰਾ ਦਾ।
ਠੀਕ ਆ ਜੀ, ਠੀਕ ਆ, ਠੀਕ ਆ ਬਾਈ ਸਤਨਾਮ।
ਹਾਂਜੀ।
ਅੱਗੇ ਆਪਣੇ ਕੋਲ ਜਿਹੜੀ ਲਾਸਟ ਦੇ ਵਿੱਚ ਆ ਵੀ ਗੱਭਣ ਆ ਗਈ ਹੈ ਜੀ।
ਇਹ ਭਾਜੀ ਗੱਬਣ ਜੇ ਵੱਛੀ, ਇਹ ਆਪਣਾ ਸਾਹੀਵਾਲ ਦਾ ਕਰਾਓ ਜੇ।
ਲਓ ਜੀ, ਲਓ ਸਾਹੀਵਾਲ ਦਾ ਕ੍ਰੋਸ।
ਬਾਕੀ ਇਹ ਵੀ ਇਹਨੂੰ ਵੀ ਕੋਈ ਛਾੜ ਛੂੜ ਦਾ ਕੋਈ ਪਤਾ ਨਹੀਂ, ਇੱਕ ਤਰ੍ਹਾਂ ਕੋਈ ਗੱਲ ਨਹੀਂ ਆ। ਵੇਖੋ ਠੰਡੀ ਸੀ, ਬਾਕੀ ਥਣ ਥੁਣ ਵੇਖੋ ਕਿੱਡਾ ਵਧੀਆ ਲੱਗਾ ਨੇ।
ਹਾਂ ਹਾਂ, ਲੈ ਵੀ ਹੂੰ
ਆਹ ਲਓ ਜੀ, ਜਿਸ ਤਰ੍ਹਾਂ ਮਰਜ਼ੀ ਕੋਈ ਗੱਲ ਹੀ ਨਹੀਂ। ਆ ਲੈ ਕੋਈ ਚੱਕਰ ਹੀ ਨਹੀਂ ਹੋਇਆ।
ਮਤਲਬ ਤਾਂ ਬਿਲਕੁਲ ਠੰਡੀ ਧੀਰੀ ਸੀਲ ਸਾਊ ਆ ਵੇਖੋ।
ਆਹ ਵੇਖੋ ਜੀ, ਕੋਈ ਗੱਲ ਨਹੀਂ।
ਠੀਕ, ਇਹ ਵੀ ਪਹਿਲਾਂ ਦੂਜੇ ਕੁ ਸੂਬੇ ਨਾ
ਇਹ ਭਾਜੀ ਕੋਈ ਆ ਦੂਜੇ ਹੋਣੀ ਹੈ ਜੀ, ਦੂਜੇ ਮੰਨ ਲੈ ਕੋਈ ਭੈਣ ਭਰਾ, ਦੂਜੇ ਮੰਨ ਲੈ ਕੋਈ
ਆ, ਦੂਜੇ ਕਾ ਚਲੋ ਦੂਜੇ ਮੰਨ ਕੇ ਕੋਈ ਸੌਦਾ ਕਰ ਲੇ। ਦਿਨ ਦਿਨ ਲੈਂਦੀ ਹੈ ਜੇ।
ਦਸ ਦਿਨ ਕੱਢ ਜੂਗੀ ਅਜੇ।
ਦੇ ਲੈਂਦੀ ਭਾਜੀ। ਵੇਖੋ ਇਹਦੇ ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ। ਇੱਕ ਮਿੰਟ।
ਠੀਕ ਹੈ ਜੀ। ਲਓ ਦੋਸਤੋ, ਢਿੱਲ ਢੁੱਲ ਤੋਂ ਵੀ ਤੁਸੀਂ ਅੰਦਾਜ਼ਾ ਲਾ ਲਿਓ, ਠੀਕ ਹੈ ਜੀ। ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਆ ਵੈੜ ਇਹ, ਆਹ ਫੇਸ ਫੂਸ ਇਹਦਾ ਤੁਸੀਂ ਵੇਖੋ, ਠੀਕ ਆ। ਤੇ
ਬਾਕੀ ਭਾਜੀ ਇਹਨੂੰ ਗਰਮੀ ਗੁਰਮੀ ਦੀ ਕੋਈ ਪਰਵਾਹ ਨਹੀਂ ਜੀ, ਜਿਸ ਤਰ੍ਹਾਂ ਮਰਜ਼ੀ ਕੋਈ ਮੈਂ ਵਰਗੀ ਜਿੱਥੇ ਮਰਜ਼ੀ ਬੰਨ ਛੱਡੋ, ਕੋਈ ਘਰ ਵਾਲਾ ਕੋਈ ਚੱਕਰ ਨਹੀਂ ਹੈਗਾ।
ਹਾਂਜੀ ਹਾਂਜੀ, ਸਹੀ ਹੈ ਜੀ।
ਬਾਕੀ ਦੁੱਧ ਦੇ ਨੇ ਬਾਰਾਂ ਤੇਰਾਂ ਕਿਲੋ ਘਰ ਵਾਲਿਆਂ ਦੇ ਭਰਦੀ ਆ।
ਹੂੰ ਹੂੰ ਹੂੰ
ਬਾਕੀ ਵੇਖੋ ਅਗਲਾ ਜਿੰਨਾ ਪਾਲੂ ਉਹਨਾਂ ਚੋਲੂ ਆ ਜੀ।
ਬਿਲਕੁਲ ਜੀ, ਬਿਲਕੁਲ। ਸੋ ਲੇਵੇ ਦੇ ਵਿੱਚ ਢਿੱਲ ਢੁੱਲ ਬਹੁਤ ਜ਼ਿਆਦੀ ਹੈ ਵੀਰੋ, ਤੇ ਨਾਰਮਲੀ ਕੋਈ ਹਫਤਾ ਦਸ ਕੁ ਦਿਨ ਅਪਰੋਕਸੀਮੇਟਲੀ ਲੈ ਜੂਗੀ ਸਮਾਂ।
ਸੰਧੂ ਸਾਹਿਬ ਕੋਲ ਦਸ ਦਿਨ ਮੰਨ ਕੇ ਚੱਲੇ, ਉਹਨਾਂ ਆਖਿਆ ਸਾਨੂੰ ਮੰਨ ਲਓ ਸੱਤ ਤਰੀਕ ਨੂੰ ਦਿਨ ਪੂਰੇ ਹੁੰਦੇ ਜੇ, ਤੇ ਆਪਾਂ ਚਲੋ ਕੋਈ ਇੱਕ ਦੋ ਦਿਨ ਉੱਤੇ ਵੀ ਲੈ ਸਕਦੀ, ਪਹਿਲਾਂ ਵੀ ਸੂ ਸਕਦੀ ਆ।
ਅੱਛਾ ਜੀ। ਹਾਂ ਹਾਂ ਹਾਂ
ਬਾਕੀ ਕੋਈ ਛੜਾਕਲ ਨਹੀਂ ਜੀ, ਉਹੋ ਜਿਹਾ ਕੋਈ ਡੰਗਰ ਨਹੀਂ ਜੀ।
ਹੂੰ ਹੂੰ
ਹਾਂ ਠੰਡੀ ਸੀਲ, ਕੋਈ ਗੱਲ ਹੀ ਨਹੀਂ ਉਹੋ ਜਿਹੀ, ਕੋਈ ਚੱਕਰ ਨਹੀਂ, ਜਿਸ ਤਰ੍ਹਾਂ ਉਹਦੇ ਬੱਚਿਆਂ ਲਾਗੇ ਨਹੀਂ ਹੁੰਦੀਆਂ, ਕੋਈ ਛੱਡਦਾ ਪਤਾ ਸਮਝ ਹੀ ਨਹੀਂ, ਪਤਾ ਹੀ ਨਹੀਂ।
ਆਹ ਨਹੀਂ ਨਹੀਂ ਕੋਈ ਗੱਲ ਨਹੀਂ ਕਿ ਵੀ ਸੀਲੀ ਸੂਲੀ ਬਹੁਤ ਜ਼ਿਆਦੀ ਹੈ ਕਰਮ ਵਾਲੀ ਚ।
ਮੈਂ ਨਾ ਪੂਰੀ ਭਾਈ ਦੋਵਾਂ ਵੈੜਾਂ 'ਚ ਏਦਾਂ ਕੋਈ ਗੱਲ ਹੀ ਨਹੀਂ ਕਰਮ ਵਾਲੀ।
ਹਾਂ ਬਿਲਕੁਲ। ਆ ਸਤਨਾਮ ਇੱਕ ਪਾਸਿਓਂ ਵਿਖਾ ਦਈਏ, ਬਹਿਣੀ ਵਾਲੇ ਪਾਸਿਓਂ ਵਿਖਾ।
ਲਓ ਜੀ, ਲਓ ਜੀ, ਖਾਓ ਜੀ।
ਆ ਲਓ ਜੀ,
ਬਾਕੀ ਥਣ ਥੁਣ ਬਹੁਤ ਵਧੀਆ ਲੱਗਾ ਹੱਥੀਂ ਚਵਾਈ ਵਾਲਾ ਜੀ।
ਹਾਂ ਹਾਂ, ਲਓ ਵੀ ਠੀਕ ਆ ਜੀ। ਸੋ ਇਹ ਥਾਣਾ ਦੋਸਤੋ ਬਹਿਣੀ ਵਾਲੀ ਸਾਈਡ ਤੋਂ।
ਮੈਂ ਨਾ ਸੰਧੂ ਸਾਹਿਬ ਕੋਈ ਗੱਲ ਹੀ ਨਹੀਂ ਤੇ ਐ ਆਪਣੀ ਬਸ ਟਿੱਪੀ ਹੋਈ ਆ।
ਗਰਮੀ ਸੰਧੂ ਸਾਹਿਬ ਇੰਨੀ ਪੈਣ ਡਈ ਆ, ਗਾਵਾਂ ਇੰਨੀਆਂ ਠੰਡੀਆਂ ਬਰਫ ਵਰਗੀਆਂ।
ਹਾਂ ਬਿਲਕੁਲ ਬਿਲਕੁਲ।
ਮੈਂ ਨਾ ਵੇਖੋ ਆ ਵੀ ਕ੍ਰਾਸ ਕੋਈ ਘਰਕਣ ਵਾਲਾ ਇਹਨੂੰ ਵੀ ਕਰਮ ਵਾਲੇ
ਜੋੜੀ ਕਮਾਲ ਦੀ ਹੈ ਦੋਸਤੋ। ਬਾਕੀ ਜੋੜੀ ਦਾ ਵੀ ਕਿਸੇ ਵੀਰ ਨੇ ਸੌਦਾ ਮਾਰਨਾ, ਕਿਉਂਕਿ ਦੂਰ ਨੇੜੇ ਵਾਲੇ ਵੀਰ ਆ ਜੋੜੀ ਖਰੀਦਣੀ ਚਾਹੁੰਦੇ ਆ ਤੇ ਜੋੜੀ ਦਾ ਵੀ ਸੌਦਾ, ਠੀਕ ਆ।
ਕੋਈ ਗੱਲ ਨਹੀਂ ਕਰ ਦਿਆਂਗੇ ਮਾਨਤਾਨ ਭਾਈ ਜੋੜੀ 'ਚ, ਕੋਈ ਗੱਲ ਨਹੀਂ, ਕੋਈ ਭੈਣ ਭਰਾ ਫੋਨ ਕਰੇ।
ਕਿਰਾਇਆ ਭਾੜਾ ਜਿਹੜਾ ਉਹੀ ਪੈ ਜਾਣਾ ਹੁੰਦਾ। ਬਾਕੀ ਪਸ਼ੂ ਦੋਵੇਂ ਲਾਇਕ ਆ, ਠੀਕ ਆ ਜੀ, ਤੇ ਚੰਗੇ ਆ ਪਸ਼ੂ, ਠੰਡੇ ਧੀਰੇ ਆ।
ਹਾਂ ਸੰਧੂ ਸਾਹਿਬ ਆ ਵੇਖੋ ਢਿੱਲ ਬਹੁਤ ਜ਼ਿਆਦੀ ਵੱਛੀ ਜੇ। ਆ ਵੇਖੋ, ਵੇਖੋ ਆ ਸਾਰੀ ਢਿੱਲ ਨੇ ਕੱਢਣੀ ਵੇਖੋ।
ਹਾਂ ਅੱਛਾ ਤਾਂ ਨਾ ਭਾਈ ਇਹ ਦੇ ਕਿੰਨੀ ਦੇ ਦੇਵਾਂਗੇ ਆਪਾਂ ਵੀ ਇਹ?
ਇਹ ਤੇ ਭਾਈ ਚਲੋ ਸਾਹਮਣੇ ਹੀ ਪੈਣੀ ਕੋਈ ਪੰਜ ਚਾਰ ਸੱਤ ਦਿਨ, ਮੈਂ ਤਾਂ ਨਾ ਤੀਹ ਹਜ਼ਾਰ ਦੀ ਦੇ ਦਈਏ।
ਹਾਂ ਨਹੀਂ ਤੁਸੀਂ ਆਂਦੇ ਜੇ ਫਿਰ ਦੇ ਦਈਏ
ਹਾਂਜੀ ਬਾਕੀ ਚਲੋ ਕਰ ਦਿੰਦੇ ਮਾਨਤਾਨ।
ਸੰਧੂ ਸਾਹਿਬ ਤੀਹ ਨਹੀਂ ਦੇਣੀ, ਦੋ ਹੋਰ ਛੱਡ ਦਾਂਗੇ, ਅਠਾਈ ਹਜ਼ਾਰ ਦੀ ਦੇ ਦਾਂਗੇ ਪੂਰੇ ਦੀ।
ਅਠਾਈ ਦੀ ਜਾਣ ਦਈਏ
ਹਾਂਜੀ
ਸੱਤ ਚਲੋ ਅਠਾਈ ਦੇ ਜਾਣ ਦੀ ਕੋਈ
ਫਿਰ ਕਿ ਹੋਰ ਵੀ ਕੋਈ ਕਸਰ ਕੁਸਰ?
ਚਲੋ ਸੰਧੂ ਸਾਹਿਬ ਹਜ਼ਾਰ ਹੋਰ ਛੱਡ ਦਾਂਗੇ, ਸਤਾਈ ਦੀ ਦੇ ਦਾਂਗੇ।
ਕਰਦਾ ਥੋੜੀ ਭਾਜੀ ਯਾਰ ਸਤਾਈ ਹਜ਼ਾਰ ਦੀ ਦੇ ਦਾਂਗੇ।
ਲੈ ਸਤਾਈ ਹਜ਼ਾਰ ਦੀ ਭਰਾਵੋ, ਹਾਂ ਸਤਾਈ ਹਜ਼ਾਰ ਦੀ ਮਿਲ ਜੂਗੀ।
ਹਾਂ ਨਾ ਜੀ। ਬਾਕੀ ਭੈਣ ਭਰਾ ਵੱਛੀ ਪੈਂਤੀ ਹਜ਼ਾਰ ਨੂੰ ਵਿਕਣੀ ਜੀ, ਦਸ ਦਿਨ ਸਾਨੂੰ ਢਿੱਲਾਂ ਢੁੱਲਾਂ ਵੇਖੋ ਬਹੁਤ ਜ਼ਿਆਦੀਆਂ ਜੀ।
ਬਾਕੀ ਬਾਹਰੋਂ ਦੋਸਤੋ ਮਾਲ ਜਦੋਂ ਖਰੀਦਣਾ ਪਵੇ ਉਦੋਂ ਬੜੇ ਮਹਿੰਗੇ ਮੁੱਲ ਹੀ ਖਰੀਦਣਾ ਪੈਂਦਾ ਵੈਸੇ।
ਹਾਂਜੀ
ਸੰਧੂ ਸਾਹਿਬ ਘਰ ਵਾਲੇ ਪੰਜਾਹ ਹਜ਼ਾਰ ਰੁਪਇਆ ਮੰਗਦੇ ਸੀ, ਭੇੜੇ ਭੇੜ ਭੇੜ ਲਈ ਘੰਟਾ ਲਾ ਕੇ।
ਚਲੋ ਬਿਲਕੁਲ ਜੀ, ਬਿਲਕੁਲ
ਭੇੜੇ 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 ਲਈ ਜੀ, ਮੈਂ ਘੰਟਾ ਲੱਗ ਗਿਆ ਸਾਨੂੰ ਵੱਛੀ ਲੈਣ ਤੇ।
ਬਿਲਕੁਲ ਜੀ, ਬਿਲਕੁਲ। ਉਹ ਸੌ ਤਰ੍ਹਾਂ ਦੀਆਂ ਰਿਸ਼ਤੇਦਾਰੀਆਂ ਕੱਢਣੀਆਂ ਪੈਂਦੀਆਂ ਨੇ।
ਹਾਂਜੀ ਹਾਂਜੀ, ਰਿਸ਼ਤੇਦਾਰੀਆਂ ਕੱਢ ਕੇ ਝੂਠ ਮਾਰ
ਹਾਂਜੀ ਹਾਂਜੀ
ਹਾਂ ਹਾਂ ਚਲੋ ਇਸੇ ਤਰ੍ਹਾਂ ਹੀ ਆ ਜੀ, ਮਾਲ ਤੋੜ ਕੇ ਲਈਏ ਉਹਨਾਂ ਸਸਤਾ ਅੱਗੇ ਦੇ ਦਾਂਗੇ।
ਮਾਰ ਕੇ ਲਈ ਬੜੇ ਜ਼ੋਰ ਨਾਲ। ਹਾਂਜੀ, ਭੈਣ ਭਰਾਵਾਂ ਨੂੰ ਸਸਤਾ ਤਾਂ ਦਵਾਂਗੇ ਫੇਰ ਹੀ ਫਾਇਦਾ
ਹਾਂਜੀ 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 ਚਲੋ ਆਪਾਂ
ਜਿੰਨਾ ਹੀ ਪੋਲਾ ਅੱਗੋਂ ਲੈ ਲਾਂਗੇ ਉਨੀ ਕੁ ਵਾਜਬ ਰੇਟ ਨਾਲ ਅੱਗੇ ਦੇ ਦਈਏ ਆਪਾਂ।
ਜੀ।
ਚਲੋ ਕੋਈ ਭੈਣ ਭਰਾ ਗਾਂਹ ਵੀ ਲਊ, ਜੇ ਕਿਸੇ ਨੇ ਵੇਚਣੇ ਉਹਨੂੰ ਕੋਈ ਤਾਂ ਚਾਰ ਪਾਣੀ ਮੰਨ ਲਓ ਦੇ ਕੇ ਜਾਊਗੀ।
ਹਾਂਜੀ ਹਾਂਜੀ ਹਾਂਜੀ।
ਸਹੀ ਆ ਜੀ, ਸਹੀ ਆ।
ਹਾਂਜੀ।
ਲਓ ਦੋਸਤੋ, ਬੜੇ ਵਾਜਬ ਜਾਇਜ਼ ਰੇਟ ਦੇ ਉੱਪਰ ਤੁਹਾਨੂੰ ਇਹ ਵੈੜ ਮਿਲ ਜੂਗੀ। ਜਿਹੜੇ ਵੀਰ ਨੇ ਘਰੇ ਚੋਣੀ ਆ ਉਹਦੇ ਲਈ ਬੜਾ ਬੈਨੀਫਿਟ ਸੌਦਾ ਠੀਕ ਰਹੂਗਾ।
ਬਾਕੀ ਭਾਜੀ ਇਹ ਜੇ ਭੈਣ ਨੇ ਚੋਣੀ, ਭਰਾ ਨੇ ਚੋਣੀ ਆ, ਕੋਈ ਚੱਕਰ ਨਹੀਂ ਆ। ਵੇਖੋ ਜੀ, ਜਿਸ ਤਰ੍ਹਾਂ ਮਰਜ਼ੀ ਕੋਈ ਬੰਦਾ, ਜਿਸ ਤਰ੍ਹਾਂ ਮਰਜ਼ੀ ਕੋਈ ਛਾੜ ਵਾਲਾ ਕੋਈ ਚੱਕਰ ਨਹੀਂ ਆ।
ਆ ਜਿੱਦਾਂ ਮਰਜ਼ੀ ਬੱਚੇ ਬਹਿ ਕੇ ਥੱਲੇ ਵੇਖੋ ਜੀ। ਹੈਂ ਆ ਨਹੀਂ ਕੋਈ ਗੱਲ ਨਹੀਂ, ਇਹਨੇ ਕਰਮ ਵਾਲੀ ਨੇ ਕੀ ਆਖਣਾ।
ਵੇਖੋ ਜੀ। ਹਾਂਜੀ, ਬਹੁਤ ਠੰਡੀ ਸੀਲ ਹੈ ਜੀ।
ਤੇ ਇਹ ਦੋਸਤੋ ਨਾਗ ਨੇ ਦੋ, ਕਿਸੇ ਵੀਰ ਨੇ ਦੋ ਤਾਂ ਜੋੜੀ ਦਾ ਸੌਦਾ ਮਾਰਨਾ ਤੇ ਜੋੜੀ ਦਾ ਸੌਦਾ ਮਾਰ ਲਿਓ, ਠੀਕ ਆ।
ਆ ਵੀ ਗਾਂ ਭਾਜੀ ਵੇਖੋ, ਬਹੁਤ ਕੁਆਲਿਟੀ ਦੀ ਗਾਂ ਜੇ। ਵੇਖੋ ਵੇਖੋ ਸਹੀ ਸ਼ੂਈ ਕਿੰਨੀ ਗਾਂ ਦੀ,
ਹਾਂ ਲਓ ਜੀ, ਠੀਕ ਆ ਜੀ। ਸੋ ਤੋਹਫੇ ਚੀਜ਼ਾਂ ਨੇ ਬਿਲਕੁਲ ਗਰਮੀ ਦੇ ਵਿੱਚ ਦੋਸਤੋ, ਠੰਡੀਆਂ ਚੀਜ਼ਾਂ ਨੇ।
ਕਰਮ ਵਾਲੀ, ਕੋਈ ਚੱਕਰ ਹੀ ਨਹੀਂ। ਵੇਖੋ
ਤੇ ਇਹ ਨਗ ਨੇ ਅੱਜ ਵੀਰ ਸਤਨਾਮ ਹੋਣਾ ਦੇ ਇਸ ਕਿੱਲੇ ਦੇ ਉੱਪਰ, ਜਿਨ੍ਹਾਂ ਦੇ ਵਿੱਚੋਂ ਇੱਕ ਮੱਝ ਜਿਹੜੀ ਆ ਬਿਲਕੁਲ ਸੂਈ ਸਵਾਈ ਆਪਾਂ ਤੁਹਾਨੂੰ ਤਾਜ਼ੀ ਦਿਖਾਈਏ ਬੂਰੀ। ਤੇ ਬਾਕੀ ਆਲਮੋਸਟ ਪਸ਼ੂ ਜਿੰਨੇ ਆ ਦੋਸਤੋ ਸਾਰੇ ਗੱਭਣ ਆ, ਤਿਆਰੀ ਵਾਲੇ ਆ। ਇੱਕ ਜਿਹੜੀ ਮੱਝ ਦਿਖਾਈ ਉਹ ਸਾਢੇ ਕੁ ਅੱਠਾਂ ਮਹੀਨਿਆਂ ਦੀ।
ਤਿਆਰੀ ਵਾਲੇ ਭਾਈ, ਤਿਆਰੀ ਵਾਲੇ
ਚੱਲ ਅੱਜ ਬਿਲਕੁਲ ਰਿਆਇਤ ਤੇ ਜਾਇਜ਼ ਰੇਟ ਦੇ ਉੱਪਰ ਤੁਹਾਨੂੰ ਮਿਲ ਜੂਗੀ। ਅੱਗੇ ਕਿਸੇ ਵੀਰ ਨੇ ਸਾਂਭਣੀ ਸੂਰਤ ਨਹੀਂ ਆ, ਠੀਕ ਆ ਜੀ, ਕੋਈ ਸੰਭਾਲ ਸੰਭੂਲ ਕਰਨੀ ਅੱਗੇ ਕੋਈ ਡੇਢ ਮਹੀਨਾ, ਦੋ ਮਹੀਨੇ, ਢਾਈ ਮਹੀਨੇ, ਤੇ ਉਹ ਮੇਰਾ ਭਰਾ ਤੁਸੀਂ ਇੱਥੇ ਆਣ ਕੇ ਆਪਣੀ ਤਸੱਲੀ ਕਰ ਲਿਓ।
ਭਾਈ, ਡੇਢ ਮਹੀਨਾ ਸਾਂਭ ਕੇ ਮੈਂ ਸੱਠ ਪੈਂਹਠ ਹਜ਼ਾਰ ਦੀ ਵਿਕਣੀ ਆ ਜੀ।
ਹਾਂ ਬਿਲਕੁਲ ਜੀ, ਬਿਲਕੁਲ।
ਹਾਂਜੀ।
ਲੈ ਵੀ ਸਤਨਾਮ ਵੀਰੇ, ਇੱਕ ਨੰਬਰ ਬੋਲ ਆਪਣੇ।
ਨੰਬਰ ਭਾਜੀ ਆਪਣਾ ਬਾਹਠ ਅੱਸੀ ਅੱਸੀ ਇਕੱਤੀ ਅਠਤਾਲੀ ਜੀ।
ਠੀਕ ਆ ਜੀ।
ਹਾਂਜੀ, ਬਾਕੀ ਪਿੰਡ ਆਪਣਾ ਸ਼ਕਰੀ ਆ, ਜ਼ਿਲ੍ਹਾ ਤਰਨਤਾਰਨ ਆ ਜੀ।
ਆ
ਬਾਕੀ ਸਰਹਾਲੀ ਸਾਹਿਬ ਪੈਂਦੀ ਆਪਾਂ ਲਾਗੇ, ਨੌਸ਼ਹਿਰਾ ਪੱਟੀ ਆ, ਸਾਰੇ ਆਪਣੇ ਲਾਗੋ ਲਾਗ ਜੀ ਕੈਰੋਂ।
ਹਾਂ ਬਿਲਕੁਲ ਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਇਹ ਸਤਨਾਮ ਵੀਰ ਆਪਣੇ ਨਾਲ ਸੀਗਾ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਤੇ ਪਸ਼ੂ ਇਸੇ ਤਰ੍ਹਾਂ ਆਉਂਦੇ ਰਹਿੰਦੇ ਕਿੱਲੇ ਦੇ ਉੱਪਰ, ਤਾਂ ਤੀਜੇ ਚੌਥੇ ਪੰਜਵੇਂ ਦਿਨ ਆਪਾਂ ਤੁਹਾਨੂੰ ਅਪਡੇਟ ਦੇ ਦਿੰਦੇ ਆ ਇੱਥੋਂ। ਤੇ ਬਾਕੀ ਪੜਤਾ ਪੁੜਤਾ ਬੜਾ ਜਾਇਜ਼ ਹੁੰਦਾ, ਤਾਂ ਜੁੜ ਜਾਓ ਦੋਸਤੋ। ਜਿਹੜੇ ਵੀਰ ਨੇ ਪਸ਼ੂ ਖਰੀਦਣਾ ਉਹ ਤੁਸੀਂ ਸਮੇਂ-ਸਮੇਂ ਨਾਲ ਆਪਣੀ ਇਨਕੁਆਇਰੀ ਕਰਦੇ ਰਿਹਾ ਕਰੋ, ਪੁੱਛਗਿੱਛ ਕਰਦੇ ਰਿਹਾ ਕਰੋ, ਪਸ਼ੂ ਆਉਂਦੇ ਰਹਿੰਦੇ ਆ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਤ ਸਾਹਿਬ, ਸਤਿ ਸ੍ਰੀ ਅਕਾਲ।